ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਇੱਧਰ ਜੀ ਕੀਸ਼ੂ ਨੇ ਮੇਰੇ ਵਾਸਤੇ ਚਾਹ ਧਰੀ ਹੈ, ਕਿਉਂਕਿ ਕੀਸ਼ੂ ਨੂੰ ਅੱਜ ਛੁੱਟੀ ਹੈ, ਇਸ ਕਰਕੇ ਇਹਨੇ ਅੱਜ ਚਾਹ ਧਰੀ ਹੈ, ਹੁਣ ਚਾਹ ਬਣਾ ਰਿਹਾ ਏ। ਤੇ ਘਰ 'ਚ ਪੋਚਾ ਵੀ ਇਹਨੇ ਹੀ ਲਾਇਆ ਸਾਰਾ ਅੱਜ, ਕਿਉਂਕਿ ਮੇਰੇ ਹੱਥ ਤੇ ਨਾ ਸਵੇਰੇ ਸਵੇਰੇ ਸੇਕ ਪੈ ਗਿਆ। ਮੈਂ ਲਾਈਟ ਬੰਦ ਕਰੀ ਹੋਈ ਹੈ ਵੈਸੇ ਘਰ ਦੀ, ਮੈਂ ਦਿਨ 'ਚ ਨਾ ਪੋਚੇ ਪਾਚੇ ਲਾ ਕੇ ਅਸੀਂ ਲਾਈਟ ਬੰਦ ਕਰ ਦਿੰਦੇ ਆ, ਇਸ ਕਰਕੇ ਕੀਸ਼ੂ ਨੇ ਹੀ ਪੋਚਾ ਲਾਇਆ। ਤੇ ਕੀਸ਼ੂ ਨੇ ਹੀ ਅੱਜ ਮੇਰੇ ਨਾਲ ਸਾਰੇ ਜਿੰਨੇ ਵੀ ਹੈਗੇ ਆ ਕੱਪੜੇ ਧੋਏ, ਮਤਲਬ ਕਿ ਮੈਂ ਨਾਲ ਇਹਦੀ ਹੈਲਪ ਕਰਦੀ ਤੀ, ਪਰ ਅੱਜ ਅਸੀਂ ਖੇਸੀਆਂ ਖੂਸੀਆਂ ਸਭ ਕੁਛ ਧੋਤਾ ਏ, ਇਹਦੇ 'ਚ ਵੀ ਸਾਰੀ ਹੈਲਪ ਕੀਸ਼ੂ ਦੀ ਹੈ ਤੇ ਬਹੁਤ ਜ਼ਿਆਦਾ ਹੈਲਪ ਕਰਤੀ ਅੱਜ ਤਾਂ। ਇਸ ਵਜ੍ਹਾ ਨਾਲ ਕੀਸ਼ੂ ਦੀ ਅੱਜ ਹੈਲਪ ਲੈਣੀ ਪਈ ਆ। ਆਹ ਮੇਰੇ ਸਵੇਰੇ ਸਵੇਰੇ ਨਾ ਅੱਜ ਰਸੋਈ 'ਚ ਸੇਕ ਪੈ ਗਿਆ ਸੀਗਾ, ਫਿਰ ਵੀ ਮੈਂ ਖਾਣਾ ਖੂਣਾ ਤਾਂ ਚਲੋ ਬਣਾ ਲਿਆ, ਤਾਂ ਇਹ ਬਾਅਦ ਵਿੱਚ ਮੈਂ ਕੰਮ ਨਿਬੇੜ ਕੇ ਦਵਾਈ ਲਾਈ ਹੈ, ਤਾਂ ਕਰਕੇ ਮੇਰੇ ਥੋੜ੍ਹੇ ਜਲਨ ਹੋ ਰਹੀ ਤੀ। ਫਿਰ ਕੀਸ਼ੂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕਰੀ ਤੇ ਹੁਣ ਚਾਹ ਬਣਾਉਣ ਗਿਆ ਉਹ। ਸਵੇਰ ਦੇ 11 ਵੱਜ ਚੁੱਕੇ ਆ ਜੀ ਤੇ ਮੈਂ ਤੇ ਕੀਸ਼ੂ ਦੋਨੇ ਕੰਮ ਕੁਮ ਕੰਪਲੀਟ ਕਰ ਚੁੱਕੇ ਆ ਤੇ ਹੁਣ ਪੀ ਕੇ ਹਟੇ ਜੀ ਚਾਹ ਤੇ ਕੀਸ਼ੂ ਕਰਨ ਲੱਗਾ ਆਪਣੇ ਪੇਪਰ ਦੀ ਤਿਆਰੀ, ਕਿਉਂਕਿ ਉਹਦਾ ਲਾਸਟ ਪੇਪਰ ਰਹਿ ਗਿਆ ਕੱਲ੍ਹ ਨੂੰ, ਬਾਕੀ ਉਹਦੇ ਪੇਪਰ ਸਾਰੇ ਕੰਪਲੀਟ ਹੋ ਚੁੱਕੇ ਆ ਤੇ ਨਬੂ ਦੇ ਪ੍ਰੈਕਟੀਕਲ ਵਗੈਰਾ ਚੱਲ ਰਹੇ ਆ। ਬਸ ਉਹ ਤੋਂ ਬਾਅਦ ਇਹ ਫ੍ਰੀ ਹੈ ਤੇ ਤਿਉਹਾਰ ਵੀ ਆ ਰਹੇ ਆ ਜੀ ਜਲਦੀ ਜਲਦੀ। ਇੱਧਰ ਦੇਖੋ ਦੁਪਹਿਰ ਖਿਟੀ ਹੈ, ਕਿੰਨੇ ਸੋਹਣੇ ਫੁੱਲ ਖਿਲੇ ਹੋਏ 11 ਵਜੇ। ਤੇ ਮੈਂ ਲੱਗੀ ਜੌਂ ਨੂੰ ਪਾਣੀ ਦਿੱਤਾ ਹੈ ਹੁਣੇ, ਪਹਿਲਾਂ ਰਹਿ ਗਿਆ ਤਾਂ। ਤੇ ਐਦਾਂ ਫੈਲ ਫੈਲ ਜਾ ਗਏ ਸਾਰੇ। ਇਹ ਵੀ ਦੇਖੋ ਜਿਹੜਾ ਸਾਡੇ ਕੜ੍ਹੀ ਪੱਤੇ ਦਾ ਬੂਟਾ ਤਾਂ ਪੂਰਾ ਖਿਲ ਚੁੱਕਿਆ ਹੈ, ਵਧੀਆ ਲੱਗਦੇ। ਹੁਣ ਇਹਨਾਂ ਨੂੰ ਧੁੱਪ 'ਚ ਕੱਢੂੰਗੇ, ਕਿਉਂਕਿ ਹੁਣ ਧੁੱਪ ਜਿਹੜੀ ਆ ਉਹ ਵਧੀਆ ਲੱਗਣ ਲੱਗ ਜਾਣੀ। ਫਿਲਹਾਲ ਤਾਂ ਤੇਜ਼ ਸੀਗੀ, ਤਾਂ ਕਰਕੇ ਇੱਧਰ ਛਾਂ 'ਚ ਰੱਖੇ ਹੋਏ ਤੇ ਹੁਣ ਇਹ ਧੁੱਪ 'ਚ ਰੱਖਿਆ ਕਰੂੰਗੇ ਇਹਨਾਂ ਨੂੰ। ਤੇ ਇੱਕ ਆਹ ਸਾਡੇ ਅਮਰੂਦ ਲੱਗੇ ਹੋਏ ਜੀ ਦੋ, ਇੱਕ ਆਹ ਲੱਗਿਆ ਹੋਇਆ, ਇੱਕ ਆਹ। ਪੱਕਦੇ ਹੀ ਨਹੀਂ ਹੈਗੇ, ਮਹੀਨਾ ਹੋ ਚੱਲੇ, ਨਿਆਣੇ ਰੋਜ਼ ਇਹਦੇ ਵੱਲ ਨੂੰ ਹੀ ਦੇਖਦੇ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ ਦਾ ਤੇ ਅਸੀਂ ਆਏ ਆ ਨਬੂ ਉਹਨਾਂ ਦੇ ਸਕੂਲ, ਕਿਉਂਕਿ ਉਹਨਾਂ ਦੀ ਅਪਾਰ ਆਈਡੀ ਕੁਛ ਟੀਚਰਾਂ ਨੇ ਗੱਲ ਕਰਨੀ ਸੀਗੀ ਉਹਦੇ ਬਾਰੇ। ਤੇ ਇਹਦੇ ਪਾਪਾ ਗਏ ਆ ਸਕੂਲ ਦੇ ਅੰਦਰ, ਮੈਂ ਨਹੀਂ ਗਈ, ਮੈਂ ਗੱਡੀ 'ਚ ਬਹਿ ਗਈ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਕੰਮ ਹੈ, ਕੁਛ ਜਮ੍ਹਾਂ ਵਗੈਰਾ ਕਰਾਉਣਾ, ਤੁਸੀਂ ਜਾ ਕੇ ਕਰਾਇਓ। ਮੈਂ ਗੱਡੀ 'ਚ ਬਹਿ ਗਈ, ਗਰਮੀ ਬਹੁਤ ਹੈ ਅੱਜ ਬਾਹਰ। ਕੰਮ ਕੁਮ ਸਾਰਾ ਕੰਪਲੀਟ ਕਰ ਚੁੱਕੀ ਹਾਂ ਜੀ। ਤੇ ਬਾਕੀ ਹੋਰ ਜਿਹੜਾ ਅਗਲਾ ਬਲੌਗ, ਬਾਕੀ ਦੀਆਂ ਚੀਜ਼ਾਂ ਅਗਲੇ ਬਲੌਗ 'ਚ ਆਉਂਗੀਆਂ। ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.